ਵੈਦ ਰਸੋਈਏ ਕਵੀਸ਼ਰਾਂ ਨਾਲ ਵੈਰ ਮਾੜਾ, ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ। ਹੋਰ ਵੈਰ ਮਾੜਾ ਪਾਉਣਾ ਸੂਰਮੇ ਪੁਲਿਸ ਨਾਲ, ਸੱਤਵੇਂ ਗੁਆਂਢੀਆਂ ਦੇ ਨਾਲ ਵਿਗੜਾਈਏ ਨਾ। ਸੱਤਵੇਂ ਰਜਵਾਣੇ ਨਾਲ, ਸੱਜਣ ਪੁਰਾਣੇ ਨਾਲ, ਦਸਵੇਂ ਮਕਾਨ ਪਾਈਏ ਰਾਜਾਂ ਨਾ ਗਵਾਈਏ ਨਾ। ਕੁੜਮ ਤੇ ਜਵਾਈ ਨਾਲ 11ਵੇਂ ਵਿਗਾੜੀਏ ਨਾ, 12ਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ। ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕਰੀਏ ਨਾ, ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮੁਕਾਈਏ ਨਾ। ਸੱਚੀ ਗੱਲ ਕਰੀਏ ਪਰਾਈ ਵਿੱਚ ਸੱਥ ਦੇ ਨਾ, ਮੋਹ ਲੈ ਜੇ ਕਿਸੇ ਦੁੱਖ ਦਿਲ ਤੋਂ ਭੁਲਾਈਏ ਨਾ। ਜਾਇਦਾਦ ਬਾਪ ਦੀ ਵਿਗਾੜੀਏ ਨਾ ਵੀਰ ਵੱਲਾ, ਵੈਰੀਆਂ ਦੀ ਚੀਜ਼ ਕਦੇ ਮੁਖ ਤੇ ਟਿਕਾਈਏ ਨਾ। ਰੱਖ ਕੇ ਤੇ ਭੁੱਖ ਖਾਣਾ ਥੋੜ੍ਹਾ ਪ੍ਰਸ਼ਾਦਾ ਚੰਗਾ, ਕਦੇ ਵੀ ਸਰੀਰ ਦੀ ਖੁਰਾਕ ਨੂੰ ਘਟਾਈਏ ਨਾ। ਹੂੜ ਵਿੱਚ ਗੁੜ ਤੇ ਤਾਪ ਵਿੱਚ ਘਿਓ ਮਾੜਾ, ਹੋਵੇ ਬਵਾਸੀਰ ਤਾਂ ਮਿਰਚ ਲਾਲ ਖਾਈਏ ਨਾ। ਬਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਕਾਜੀਆਂ ਨੂੰ, ਸਿੱਖਾਂ ਨੂੰ ਤੰਬਾਕੂ ਮਾੜਾ ਝੂਠ ਬਕਲਾਈਏ ਨਾ। ਰਾਗੀਆਂ ਨੂੰ ਤੇਲ ਖਟਿਆਈ ਮਾੜੀ ਖਾਲਸਾ ਜੀ, ਮੱਲਾਂ ਨੂੰ ਇੱਛਾ ਐਬ ਤਾਈਂ ਕਦੇ ਹੋਣੀ ਚਾਹੀਏ ਨਾ। ਡਾਕੂਆਂ ਦੇ ਤਾਈਂ ਅੰਨ ਪਾਣੀ ਹੈ ਛਕਾਉਣਾ ਮਾੜਾ, ਸਾਕਾਂ ਤੇ ਸਬੰਧਾਂ ਵਿੱਚ ਚੋਰ ਨੂੰ ਲਿਜਾਈਏ ਨਾ। ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਲਈ, ਉੱਥੇ ਲੈਣ ਦੇਣ ਦਾ ਵਿਹਾਰ ਬਹੁਤਾ ਪਾਈਏ ਨਾ। ਪੁੱਤਰ ਜਵਾਨ ਤਾਈਂ ਘੂਰੀਏ ਨਾ ਵੀਰ ਬੱਲਾ, ਮਿੱਤਰਾਂ ਦੇ ਘਰ ਨਿੱਤ ਬਿੰਦੇ ਬਿੰਦੇ ਜਾਈਏ ਨਾ। ਦੱਸੀਏ ਨਾ ਦੂਸਰੇ ਨੂੰ ਭੇਤ ਘਰ ਆਪਣੇ ਦਾ, ਰਾਹ 'ਚ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ। ਜਿਸ ਨਾਲ ਬੈਠ ਕੇ ਤੇ ਇੱਕੋ ਭਾਂਡੇ ਖਾ ਲਈਏ, ਯਾਦ ਰੱਖੋ ਬੁਰਾ ਕਦੇ ਉਸ ਦਾ ਤਕਾਈਏ ਨਾ। ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਵੀਰ ਬੱਲਾ, ਬਿਨਾਂ ਅਜਮਾਇਸ਼ ਕੀਤੇ ਪੱਗ ਨੂੰ ਵਟਾਈਏ ਨਾ। ਝੂਠੀ ਅਗਵਾਈ ਕਦੇ ਕਿਸੇ ਦੀ ਭਰੀਏ ਨਾ, ਭਰੇ ਕੋਈ ਜੇ ਗੁਣ ਉਸ ਦਾ ਭੁਲਾਈਏ ਨਾ।
ਨਾਲ ਪਰਦੇਸੀ ਨਾਲ ਕਦੇ ਪਾਈਏ ਨਾ ਪ੍ਰੀਤ ਗੂੜ੍ਹੀ, ਪਾ ਲਈਏ ਪ੍ਰੀਤ ਫੇਰ ਪਿੱਛੋਂ ਪਛਤਾਈਏ ਨਾ। ਸਕੀਆਂ ਭੈਣਾਂ ਦਾ ਸਾਕ ਘਰ ਇੱਕੋ ਕਰੀਏ ਨਾ, ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ। ਸਾਹਿਬ ਨਿਰਵਜੋਤ ਸਾਧਾਂ ਦੇ ਡੇਰੇ ਜਾਣਾ ਹੋਵੇ, ਕਹਿਣਾ ਰਾਜਨੀਤ ਦਾ ਖਾਲੀ ਹੱਥ ਜਾਈਏ ਨਾ। ਭੈਣ ਕੋਲ ਭਾਈ ਸਹੁਰੇ ਰਹਿਣਾ ਏ ਜਵਾਈ ਮਾੜਾ, ਸੁੱਤੇ ਹੋਏ ਸ਼ੇਰ ਤਾਈਂ ਕਦੇ ਵੀ ਜਗਾਈਏ ਨਾ। ਹਾਂਜੀ ਹਾਂਜੀ ਉਦੋਂ ਤਾਈਂ ਕਹਿੰਦੇ ਰਹੋ ਵਿਚੋਲੇ ਤਾਈਂ, ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ। ਲਾਗੀਆਂ ਦੇ ਲਾਗ ਵੱਲੋਂ ਕਦੇ ਹੱਥ ਘੁੱਟੀਏ ਨਾ, ਸੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ। ਮੁਸਾਫਰੀ ਦੇ ਵਿੱਚ ਪੈਸੇ ਇੱਕੋ ਜਗ੍ਹਾ ਰੱਖੀਏ ਨਾ, ਵੇਖ ਕੇ ਪੁਲਿਸ ਕਦੇ ਅੱਖ ਨੂੰ ਚੁਰਾਈਏ ਨਾ। ਸਾਕ ਤੇ ਫਰਕ ਪੈਂਦਾ ਕਈਆਂ ਦਾ ਵਿਚੋਲੇ ਤਾਈਂ, ਮਾੜੀ ਜਗ੍ਹਾ ਸਾਕ ਕਿਸੇ ਕੁੜੀ ਦਾ ਕਰਾਈਏ ਨਾ। ਵੈਰ ਤੇ ਪ੍ਰੇਮ ਪਾਉਣਾ ਮੂਰਖਾਂ ਦੋਵੇਂ ਮਾੜੇ, ਹਰ ਇੱਕ ਬੰਦੇ ਨਾਲ ਮੂੰਹੋਂ ਵਗੜਾਈਏ ਨਾ। ਘੋੜੇ ਪਿੱਛੇ ਹਾਕ ਮਾਰ ਅਗਾੜੀ ਕਦੇ ਲੰਘੀਏ ਨਾ, ਵੈਦ ਅਣਜਾਣ ਤੋਂ ਦਵਾਈ ਕਦੇ ਖਾਈਏ ਨਾ। ਹੁੰਦੀ ਰੱਬ ਵਰਗੀ ਪੰਚਾਇਤ ਕਦੇ ਮੋੜੀਏ ਨਾ, ਥੋੜ੍ਹੀ ਗੱਲ ਪਿੱਛੇ ਲੱਗ ਸੱਜਣ ਗਵਾਈਏ ਨਾ। ਜਿਹੜੇ ਨਾ ਪੜ੍ਹਾਉਣ ਮਾਪੇ ਵੈਰੀ ਹੁੰਦੇ ਬੱਚਿਆਂ ਦੇ, ਕਹਿਣਾ ਰਾਜਨੀਤ ਦਾ ਏ ਗੱਲ ਮਨੋਂ ਭੁਲਾਈਏ ਨਾ। ਮੂਰਖਾਂ ਦੀ ਜੰਝ ਨਾਲੋਂ ਮਰਦਾਂ ਦੀ ਮਕਾਨ ਚੰਗੀ, ਤੱਤਾ ਖਾਣਾ ਮਾੜਾ ਠੰਡੇ ਨਾਲ ਨਹਾਈਏ ਨਾ। ਬਿੱਲੀਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ, ਬੱਚਿਆਂ ਦੇ ਹੱਥ ਡੱਬੀ ਫੀਮ ਦੀ ਫੜਾਈਏ ਨਾ। ਤੁਰੀ ਜਾਂਦੀ ਰੇਲ ਤਾਈਂ ਉਤਰੀਏ ਚੜ੍ਹੀਏ ਨਾ, ਬਿਪਤਾ ਜੇ ਪੈ ਜਾਵੇ ਫੇਰ ਘਬਰਾਈਏ ਨਾ। ਹਲਕੇ ਨੂੰ ਪਾਣੀ ਮਾੜਾ, ਤੇਲ ਮਾੜਾ ਖੰਘ ਤਾਈਂ, ਮਿਰਗੀ ਤਾਈਂ ਬੰਦੇ ਨੂੰ ਕੋਠੇ ਤੇ ਚੜ੍ਹਾਈਏ ਨਾ। ਚਿੱਟੇ ਪਾਈਏ ਲੀੜੇ ਫਿਰ ਆਖਦੇ ਲਿਆਉਂਦਾ ਕਿੱਥੋਂ, ਰੱਖੀਏ ਜੇ ਮੈਲੇ ਦਿੰਦਾ ਦੂਰੋਂ ਦਦਕਾਰ ਹੈ। ਇੱਥੇ ਉੱਥੇ ਪੱਤ ਰੱਖ ਵਾਹਿਗੁਰੂ ਬੀਰ ਬੱਲਾ, ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ। ਇੱਥੇ ਉੱਥੇ ਪੱਤ ਰੱਖ ਵਾਹਿਗੁਰੂ ਬੀਰ ਬੱਲਾ, ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ। ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ।